ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀਆਂ ਦੇ ਅਵਤਾਰ ਦਿਹਾੜੇ ਦੀਆਂ ਆਪ ਸਮੁੱਚੀਆਂ ਹੀ ਗੁਰਸੰਗਤਾਂ ਨੂੰ ਲੱਖ ਲੱਖ ਵਧਾਈਆਂ। ਆਓ ਸਰਵਣ ਕਰਦੇ ਹਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀਆਂ ਦੇ ਅਵਤਾਰ ਦਿਹਾੜੇ ਤੇ ਗਾਈ ਹੋਈ ਕਵਿਤਾ, Kvisheri ਜਥਾ ਭਾਈ ਮਨਜੀਤ ਸਿੰਘ ਜੀ ਲਾਡੀ ਤੇ ਉਹਨਾਂ ਦੇ ਸਾਥੀ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦੀ ਰਹਿਮਤ ਸਦਕਾ ਸੰਤ ਆਸ਼ਰਮ ਲੋਪੋ ਤੋਂ ਸਵਾਮੀ ਮਿੱਤ ਸਿੰਘ ਮਹਾਰਾਜ ਦੇ ਦਰਬਾਰ ਵਿੱਚ ਜਦ ਅਰਦਾਸ ਬੇਨਤੀ ਕਰਕੇ ਨਗਰ ਕੀਰਤਨ ਚਾਲਾ ਪਾਉਣ ਤੋਂ ਪਹਿਲਾਂ ਜੋ ਸ਼੍ਰੀ ਮੁਖਵਾਕ ਹੁਕਮਨਾਮੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਮਹਾਨ ਬਖਸ਼ਿਸ਼ ਕੀਤੀ। ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ, ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਵੱਡੇ ਭਾਗਾਂ ਦੇ ਨਾਲ ਇਸ ਭਾਗਾ ਸਮਾਂ ਸਵਾਮੀ ਮਿੱਤ ਸਿੰਘ ਜੀ ਮਹਾਰਾਜ, ਸਵਾਮੀ ਦਰਬਾਰਾ ਸਿੰਘ ਜੀ ਮਹਾਰਾਜ, ਸਵਾਮੀ ਜੋਰਾ ਸਿੰਘ ਜੀ ਮਹਾਰਾਜ ਤਿਨਾਂ ਦੇ ਪਵਿੱਤਰ ਪ੍ਰਵਚਨਾਂ ਤੇ ਪੁਸ਼ਪ ਚਾੜ ਰਹੇ। ਦਰਬਾਰ ਸੰਪਰਦਾਇ ਲੋਪੋ ਸਾਹਿਬ ਦੇ ਮੁੱਖ ਸੇਵਾਦਾਰ ਸੰਤ ਜਗਜੀਤ ਸਿੰਘ ਜੀ ਲੋਪੋਂ, ਤਿਨਾਂ ਵੱਲੋਂ ਜੋ ਦੇਸ਼ਾਂ ਵਿਦੇਸ਼ਾਂ ਦੀਆਂ, ਪੰਜਾਬ ਭਰ ਇਲਾਕੇ ਦੀਆਂ ਔਰ ਨਗਰ ਨਿਵਾਸੀ ਲੋਪੋ ਦੀਆਂ ਸਮੂਹ ਗੁਰ ਸੰਗਤਾਂ ਦੇ ਨਾਲ ਮਿਲ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਗੁਰਪੁਰਬ ਦੀ ਖੁਸ਼ੀ ਨੂੰ ਅਗਰ ਭਾਵ ਰੱਖਦਿਆਂ ਧੰਨਵਾਦ ਹੈ ਜੀ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਗੁਰਪੁਰਬ ਦੀਆਂ ਗੁਰੂ ਨਾਨਕ ਨਾਮ ਲੇਵਾ ਸਮੂਹ ਗੁਰ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਆਓ ਸਾਰੀਆਂ ਗੁਰ ਸੰਗਤਾਂ ਆਪਾਂ ਗੁਰੂ ਫਤਿਹ ਦੀ ਸਾਂਝ ਪਾਈਏ। ਜਿੰਨੀਆਂ ਗੁਰ ਸੰਗਤਾਂ ਆਪਾਂ ਪੰਡਾਲ ਵਿੱਚ ਹਾਜ਼ਰੀ ਭਰ ਰਹੇ ਆ, ਜਿੰਨੀਆਂ ਗੁਰ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਇਸ ਸਮਾਗਮ ਨੂੰ ਲਾਈਵ ਦੇਖ ਰਹੇ ਹੋ, ਸਾਰੀ ਗੁਰ ਸੰਗਤ ਪ੍ਰੇਮ ਪਿਆਰ ਸਤਿਕਾਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਪਹਿਲਾਂ ਇੱਕ ਇੱਕ ਸ਼ਬਦ ਸਾਥੀਆਂ ਤੋਂ ਸਵਾਮੀ ਦਰਬਾਰਾ ਸਿੰਘ ਮਹਾਰਾਜ ਤਿਨਾਂ ਦੀ ਰਚਨਾ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਉਸਤਤ ਸਰਵਣ ਕਰੋ, ਫਿਰ ਆਪਾਂ ਇੱਕ ਕਵਿਤਾ ਦੀ ਸਾਂਝ ਪਾਵਾਂਗੇ। ਆਓ ਧਿਆਨ ਦੇ ਕੇ ਪਹਿਲਾਂ ਸ਼ਬਦ ਸੁਣੀਏ।
ਤੁਧ ਆਗੈ ਅਰਦਾਸ ਹਮਾਰੀ, ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਸਰਬ ਕਲਾ ਸਮਰੱਥ ਸ਼ਕਤੀ, ਦੁੱਖ ਭਾਰਤ ਭੂਮੀ ਕਾ ਹਰਨ ਆਏ। ਕਾਲੂ ਰਿਸ਼ੀ ਨੇ ਕਰੀ ਉਪਾਸ਼ਨਾ ਸੀ, ਪੂਰੇ ਕੌਲੇ ਕਰਾਰ ਸੀ ਕਰਨ ਆਏ। ਬਣ ਗਏ ਸਹਾਰੇ ਦੁਖੀਆਂ ਦੇ, ਸ਼ਰਨ ਜਿਨ੍ਹਾਂ ਦੀ ਚਾਰੇ ਹੀ ਵਰਨ ਆਏ। ਸਭ ਹੋਣਗੇ ਮੁਕਤ ਦਰਬਾਰ ਸਿੰਘਾ, ਜਿਹੜੇ ਗੁਰੂ ਨਾਨਕ ਦੀ ਸ਼ਰਨ ਆਏ, ਜਿਹੜੇ ਗੁਰੂ ਨਾਨਕ ਦੀ ਸ਼ਰਨ ਆਏ।
ਹੋ ਕਾਫ ਕੁਝ ਆਖੇ ਭਾਵੇਂ ਜੱਗ ਸਾਰਾ, ਕਾਫ ਕੁਝ ਆਖੇ ਭਾਵੇਂ ਜੱਗ ਸਾਰਾ, ਮੇਰੇ ਦਿਲ ਦਾ ਸ਼ਾਹ ਸੁਲਤਾਨ ਹੈ ਤੂੰ। ਨਾਨਕ ਨਾਮ ਰੱਖ ਕੇ ਜੱਗ ਵਿੱਚ ਆਇਆ, ਮੇਰਾ ਕਾਦਰ ਕਰੀਮ ਰਹਿਮਾਨ ਹੈ ਤੂੰ। ਹੋ ਮੇਰੇ ਦਿਲ ਤੋਂ ਜੇ ਕੋਈ ਆਣ ਪੁੱਛੇ, ਮੇਰੇ ਦਿਲ ਤੋਂ ਜੇ ਕੋਈ ਆਣ ਪੁੱਛੇ, ਮੇਰਾ ਦੀਨ ਤੇ ਸਿਦਕ ਅਮਾਨ ਹੈ ਤੂੰ। ਤੇਰੇ ਜਿਹਾ ਨਾ ਡਿੱਠਾ ਦਰਬਾਰ ਸਿੰਘਾ, ਨਿਰਾ ਨੂਰ ਖੁਦਾ ਦੀ ਸ਼ਾਨ ਹੈ ਤੂੰ, ਨਿਰਾ ਨੂਰ ਖੁਦਾ ਦੀ ਸ਼ਾਨ ਹੈ ਤੂੰ।
ਤੇਰੇ ਜਿਹਾ ਨਾ ਡਿੱਠਾ ਦਰਬਾਰ ਸਿੰਘਾ, ਨਿਰਾ ਨੂਰ ਖੁਦਾ ਦੀ ਸ਼ਾਨ ਹੈ ਤੂੰ। ਹੁਣ ਇੱਥੋਂ ਆਪਾਂ ਕਵਿਤਾ ਜਿਹੜੀ ਸਰਵਣ ਕਰਾਂਗੇ ਉਹ ਇਸ ਤਰ੍ਹਾਂ ਹੈ। ਸਵਾਮੀ ਦਰਬਾਰਾ ਸਿੰਘ ਮਹਾਰਾਜ ਲੋਪੋ ਵਾਲਿਆਂ ਦੀ ਰਚਨਾ। ਰਿਸ਼ੀ ਕਲਿਆਣ ਦਾਸ ਮਹਿਤਾ ਜੀ ਤੇ ਮਾਤਾ ਤ੍ਰਿਪਤਾ ਜੀ, ਉਹਨਾਂ ਦੀ ਮਹਾਨ ਬੰਦਗੀ। ਤੇ ਰਿਸ਼ੀ ਕਲਿਆਣ ਦਾਸ ਮਹਿਤਾ ਜੀ ਉਹਨਾਂ ਸਮਿਆਂ ਦੇ ਵਿੱਚ ਇਤਿਹਾਸ ਵਿੱਚ ਜ਼ਿਕਰ ਹੈ ਵੀ 72 ਪਿੰਡਾਂ ਦੇ ਪਟਵਾਰੀ ਸੀ।
ਮਾਤਾ ਤ੍ਰਿਪਤਾ ਜੀ ਉਹਨਾਂ ਦੀ ਬੰਦਗੀ। ਜਦ ਸਤਿਗੁਰਾਂ ਨੇ ਅਵਤਾਰ ਧਾਰਿਆ, ਆਪਾਂ ਸ਼ਬਦ ਪੜ੍ਹਦੇ ਹਾਂ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਦੌਲਤਾਂ ਦਾਈ ਨੇ ਦਰਸ਼ਨ ਕੀਤੇ, ਉਸ ਭਾਗੀ ਬਣੀ। ਜਦ ਅਵਤਾਰ ਸਤਿਗੁਰਾਂ ਨੇ ਲਿਆ, ਫਿਰ ਗੱਲ ਆਈ ਵੀ ਨਾਮ ਰੱਖੋ। ਉਸ ਸਮੇਂ ਦੀ ਜੇ ਆਪਾਂ ਗੱਲ ਕਰੀਏ, ਪੰਡਤ ਹਰਦਿਆਲ ਨੂੰ ਬੁਲਾਇਆ ਗਿਆ ਵੀ ਨਾਮਕਰਨ ਕਰੋ, ਨਾਉ ਰੱਖੋ। ਜਦ ਪੰਡਤ ਹਰਦਿਆਲ ਆਇਆ, ਉਹਨੇ ਬੇਨਤੀ ਕੀਤੀ ਰਿਸ਼ੀ ਕਲਿਆਣ ਦਾਸ ਮਹਿਤਾ ਜੀ ਨੂੰ, ਕਹਿੰਦੇ ਪਹਿਲਾਂ ਮੈਨੂੰ ਗੁਰੂ ਜੀ ਦੇ ਮਹਾਰਾਜ ਦੇ ਦਰਸ਼ਨ ਕਰਵਾਓ, ਮੈਂ ਉਹਨਾਂ ਦੀ ਮਸਤ ਰੇਖਾ ਹਸਤ ਰੇਖਾ ਦੇਖਾਂਗਾ। ਜਦ ਮਾਤਾ ਤ੍ਰਿਪਤਾ ਜੀ ਦੀ ਗੋਦ ਚੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਉਠਾ ਕੇ ਰਿਸ਼ੀ ਕਲਿਆਣ ਦਾਸ ਮਹਿਤਾ ਜੀ ਨੇ ਪੰਡਤ ਹਰਦਿਆਲ ਨੂੰ ਪਕੜਾਇਆ ਨਾ, ਉਹਨੇ ਜਦ ਸਤਿਗੁਰਾਂ ਦੇ ਮਸਤਕ ਵੱਲ ਤੱਕਿਆ, ਸਤਿਗੁਰਾਂ ਦੇ ਕਰ ਕਮਲ ਹੱਥਾਂ ਵੱਲ ਤੱਕਿਆ, ਤੇ ਜਦ ਗੁਰੂ ਪਾਤਸ਼ਾਹ ਦੇ ਚਰਨਾਂ ਵੱਲ ਤੱਕਿਆ ਤੇ ਉਹਦਾ ਸੀਸ ਝੁਕ ਗਿਆ। ਰਿਸ਼ੀ ਕਲਿਆਣ ਦਾਸ ਮਹਿਤਾ ਜੀ ਕਹਿੰਦੇ, ਪੰਡਤ ਜੀ ਸੀਸ ਝੁਕਾਉਣੇ ਹੋ, ਕੀ ਗੱਲ ਹੈ? ਉਹ ਕਹਿੰਦੇ ਇਹ ਕੋਈ ਆਮ ਬਾਲਕ ਨਹੀਂ, ਇਹ ਅਵਤਾਰੀ ਹੈ, ਇਹ ਅਕਾਲ ਪੁਰਖ ਦਾ ਸਰੂਪ ਹੈ। ਉੱਤੇ ਆਉਂ ਦੱਸਿਆ, ਪੰਡਤ ਹਰਦਿਆਲ ਕਹਿੰਦਾ ਇਹਨਾਂ ਦੇ ਹੱਥਾਂ ਤੇ ਨਿਸ਼ਾਨ ਨੇ ਕਾਹਦੇ? ਚਵਰ ਛਤਰ ਤੇ ਤਖਤ ਦੇ ਮਾਲਕ ਨੇ, ਆਪ ਖੁਦ ਇਹ ਮਾਲਕ ਨੇ। ਫਿਰ ਉਹ ਕਹਿੰਦੇ ਜੀ ਨਾਓ, ਉਹ ਕਹਿੰਦੇ ਅਵਤਾਰ ਹੈ ਅਕਾਲ ਪੁਰਖ, ਮੈਨੂੰ ਸਮਾਂ ਦਿਓ। ਘਰ ਚਲਿਆ ਗਿਆ। ਕਹਿੰਦੇ ਨੇ 13ਵੇਂ ਦਿਨ ਵਾਪਸ ਆਇਆ। 13ਵੇਂ ਦਿਨ ਵਾਪਸ ਆ ਕੇ ਨਾਉ ਰੱਖਿਆ ਨਾਨਕ। ਉਹ ਕਹਿੰਦੇ ਜੀ ਨਾਨਕ ਨਾਉ ਰੱਖਿਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਵਿੱਚ ਐਸੀ ਬਖਸ਼ਿਸ਼ ਮਹਾਨ ਰਹਿਮਤ ਅਕਾਲ ਪੁਰਖ ਦੀ। ਪੰਡਤ ਹਰਦਿਆਲ ਦੇ ਬਚਨ, ਉਹ ਰਿਸ਼ੀ ਕਲਿਆਣ ਦਾਸ ਮਹਿਤਾ ਜੀ ਨੂੰ ਕਹਿੰਦਾ, ਕਹਿੰਦੇ ਜਿਹੜੇ ਹਿੰਦੂ ਹੈ ਉਹ ਮਸੀਤ ਵਿੱਚ ਨਹੀਂ ਜਾਂਦੇ, ਮੁਸਲਮਾਨ ਮੰਦਰ ਵਿੱਚ ਨਹੀਂ, ਪਰ ਇਹ ਸਾਂਝੇ ਅਵਤਾਰ ਨੇ। ਜਿਵੇਂ ਸਵਾਮੀ ਦਰਬਾਰਾ ਸਿੰਘ ਮਹਾਰਾਜ ਨੇ ਲਿਖਿਆ ਨਾ, ਜੇ ਯਾਦ ਜਿਨ੍ਹਾਂ ਦੀ ਦਿਲਾਂ ਨੂੰ ਖੁਸ਼ ਰੱਖੇ, ਜੇਕਰ ਹੋਣ ਪਿਆਰ ਤਾਂ ਹੋਣ ਐਸੇ। ਰਾਜ ਜਿਨ੍ਹਾਂ ਦੇ ਦਿਲਾਂ ਦਾ ਇੱਕ ਹੋਵੇ, ਜੇਕਰ ਹੋਣ ਦਿਲਦਾਰ ਤਾਂ ਹੋਣ ਐਸੇ। ਜਿਹਦੇ ਦਰ ਤੋਂ ਮੁੜੇ ਨਾ ਕੋਈ ਖਾਲੀ, ਜੇਕਰ ਹੋਣ ਦਾਤਾਰ ਤਾਂ ਹੋਣ ਐਸੇ। ਸਾਂਝੇ ਸਭਨਾਂ ਦੇ ਹੋਣ ਦਰਬਾਰ ਸਿੰਘਾ, ਜੇਕਰ ਹੋਣ ਅਵਤਾਰ ਤਾਂ ਹੋਣ ਐਸੇ। ਉਹ ਕਹਿੰਦਾ ਸਾਂਝੇ ਅਵਤਾਰ ਨੇ।
ਉਹ ਸੁਭਾਗਾ ਬਣਿਆ। ਗੁਰਮੁਖੋ ਇੱਥੇ ਕਵਿਤਾ ਆਊ ਵੀ ਬੇਬੇ ਨਾਨਕੀ ਜੀ 5 ਸਾਲ ਉਮਰ ਵਿੱਚ ਵੱਡੇ, ਕਹਿੰਦੇ ਨੇ ਚੁੱਕ ਚੁੱਕ ਗੋਦ ਚ ਖਿਡਾਉਂਦੀ ਨਾਨਕੀ, ਖੁਸ਼ੀਆਂ ਦੇ ਵਿੱਚ ਨਾ ਸਮਾਉਂਦੀ ਨਾਨਕੀ, ਐਨੀ ਹੈ ਪ੍ਰੀਤੀ ਅੱਖੀਆਂ ਦੇ ਤਾਰੇ ਦੀ, ਲੀਲਾ ਹੈ ਨਿਰਾਲੀ ਕਾਲੂ ਦੇ ਦੁਲਾਰੇ ਦੀ। ਜਿਵੇਂ ਬਚਪਨ ਵਿੱਚ ਸਤਿਗੁਰੂ ਨਿਰਾਲੇ ਕੌਤਕ ਕਰਦੇ ਨੇ, ਅਵਤਾਰਾਂ ਵਾਲੀਆਂ ਨਿਸ਼ਾਨੀਆਂ ਨੇ। ਲੰਮੀਆਂ ਹੈ ਭੁਜਾ ਚਿਹਰਾ ਚੰਦ ਵਰਗਾ, ਸਾਵਾਂ ਲੱਗੇ ਦੇਵਕੀ ਦੇ ਨੰਦ ਵਰਗਾ, ਮਾਤ ਕੀਤੀ ਮਹਿਮਾ ਯੂਸਫ ਵਿਚਾਰੇ ਦੀ, ਲੀਲਾ ਹੈ ਨਿਰਾਲੀ ਕਾਲੂ ਦੇ ਦੁਲਾਰੇ ਦੀ। ਧੰਨ ਗੁਰੂ ਨਾਨਕ ਪਾਤਸ਼ਾਹ ਦੀ ਪਾਵਨ ਉਸਤਤ ਨੂੰ ਜਿਵੇਂ ਸਵਾਮੀ ਦਰਬਾਰਾ ਸਿੰਘ ਮਹਾਰਾਜ ਜੀਆਂ ਦੀ ਕਲਮ ਨੇ ਬਿਆਨ ਕੀਤਾ, Kvisheri ਜਥਾ ਬੇਨਤੀ ਇਉਂ ਕਰ ਰਿਹਾ ਜੀ।
ਹੋ ਚਾਹੀਦੇ ਨੀ ਭੇਦ ਇਹ ਗੁਪਤ ਖੋਲਣੇ, ਇਹ ਗੁਪਤ ਖੋਲਣੇ, ਛੇਪਣਾ ਨੀ ਪਾਰ ਲਾਲ ਅਨਮੋਲ ਨੇ, ਲਾਲ ਅਨਮੋਲ ਨੇ।
ਉਹ ਕਰਾਂ ਕੀ ਸਿਫਤ ਨੈਣਾ ਦੇ ਨਜ਼ਾਰੇ ਦੀ, ਨੈਣਾ ਦੇ ਨਜ਼ਾਰੇ ਦੀ, ਲੀਲਾ ਹੈ ਨਰਾਲੀ ਕਾਲੂ ਦੇ ਦੁਲਾਰੇ ਦੀ, ਕਾਲੂ ਦੇ ਦੁਲਾਰੇ ਦੀ।
ਓ ਲੈ ਲਿਆ ਅਵਤਾਰ ਰੱਬ ਨੇ ਅਚਾਨਕ, ਰੱਬ ਨੇ ਅਚਾਨਕ, ਹੁਣ ਨਾਮ ਉਹਨਾਂ ਨੇ ਤਰਾਇਆ ਨਾਨਕ, ਹੈ ਤਰਾਇਆ ਨਾਨਕ।
ਕਹਿੰਦੇ ਨਾਨਕੀ ਹੈ ਭੈਣ ਪ੍ਰੀਤਮ ਪਿਆਰੇ ਦੀ, ਪ੍ਰੀਤਮ ਪਿਆਰੇ ਦੀ, ਲੀਲਾ ਹੈ ਨਰਾਲੀ ਕਾਲੂ ਦੇ ਦੁਲਾਰੇ ਦੀ, ਕਾਲੂ ਦੇ ਦੁਲਾਰੇ ਦੀ।
ਓ ਚੱਕ ਚੱਕ ਗੋਦ ਚ ਖੜਾਉਂਦੀ ਨਾਨਕੀ, ਹੈ ਖੜਾਉਂਦੀ ਨਾਨਕੀ, ਖੁਸ਼ੀਆਂ ਦੇ ਵਿੱਚ ਨਾ ਸਮਾਉਂਦੀ ਨਾਨਕੀ, ਨਾ ਸਮਾਉਂਦੀ ਨਾਨਕੀ।
ਓ ਇੰਨੀ ਹੈ ਪ੍ਰੀਤੀ ਅੱਖੀਆਂ ਦੇ ਤਾਰੇ ਦੀ, ਅੱਖੀਆਂ ਦੇ ਤਾਰੇ ਦੀ, ਲੀਲਾ ਹੈ ਨਰਾਲੀ ਕਾਲੂ ਦੇ ਦੁਲਾਰੇ ਦੀ, ਕਾਲੂ ਦੇ ਦੁਲਾਰੇ ਦੀ।
ਓ ਗਹਿਰੇ ਨੇ ਖਿਆਲ ਅਜੇ 7 ਸਾਲ ਦੇ, ਅਜੇ 7 ਸਾਲ ਦੇ, ਦੇਸ ਦੇ ਲੱਛਣ ਅਵਤਾਰਾਂ ਨਾਲ ਦੇ, ਅਵਤਾਰਾਂ ਨਾਲ ਦੇ।
ਕਹਿੰਦੇ ਕਿਸੇ ਨੂੰ ਪਛਾਣੀ ਉਹਨਾਂ ਦੇ ਇਸ਼ਾਰੇ ਦੀ, ਉਹਨਾਂ ਦੇ ਇਸ਼ਾਰੇ ਦੀ, ਲੀਲਾ ਹੈ ਨਰਾਲੀ ਕਾਲੂ ਦੇ ਦੁਲਾਰੇ ਦੀ, ਕਾਲੂ ਦੇ ਦੁਲਾਰੇ ਦੀ।
ਓ ਸੁੰਦਰ ਸਰੂਪ ਠੰਡੇ ਲੋਚਨ ਬੜੇ, ਠੰਡੇ ਲੋਚਨ ਬੜੇ, ਕਰਕੇ ਦੀਦਾਰ ਲੋਕੀ ਸੋਚਣ ਬੜੇ, ਲੋਕੀ ਸੋਚਣ ਬੜੇ।
ਉਹ ਦਿਸੇ ਰੱਬੀ ਜੋਤ ਹੁਸਨ ਨਿਆਰੇ ਦੀ, ਹੁਸਨ ਨਿਆਰੇ ਦੀ, ਲੀਲਾ ਹੈ ਨਰਾਲੀ ਕਾਲੂ ਦੇ ਦੁਲਾਰੇ ਦੀ, ਕਾਲੂ ਦੇ ਦੁਲਾਰੇ ਦੀ।
ਓ ਲੰਬੀਆਂ ਹੈ ਭੁਜਾ ਚਿਹਰਾ ਚੰਦ ਵਰਗਾ, ਚਿਹਰਾ ਚੰਦ ਵਰਗਾ, ਸਾਮਾ ਲੱਗੇ ਦੇਵਕੀ ਦੇ ਨੰਦ ਵਰਗਾ, ਹਾਂਜੀ ਨੰਦ ਵਰਗਾ।
ਉਹਨੇ ਮਾਤ ਕੀਤੀ ਮਹਿਮਾ ਯੂਸਫ ਵਿਚਾਰੇ ਦੀ, ਯੂਸਫ ਵਿਚਾਰੇ ਦੀ, ਲੀਲਾ ਹੈ ਨਰਾਲੀ ਕਾਲੂ ਦੇ ਦੁਲਾਰੇ ਦੀ, ਕਾਲੂ ਦੇ ਦੁਲਾਰੇ ਦੀ।
ਓ ਹੁਣ ਤੋਂ ਹੀ ਲੱਗ ਪਏ ਜਪਾਉਣ ਇੱਕ ਨੂੰ, ਹੈ ਜਪਾਉਣ ਇੱਕ ਨੂੰ, ਉਹਦੇ ਮਿੱਠੇ ਬੋਲ ਮੋਂਦੇ ਐ ਹਰ ਇੱਕ ਨੂੰ, ਮੋਂਦੇ ਐ ਹਰ ਇੱਕ ਨੂੰ।
ਓ ਸੁਣੇਗਾ ਪੁਕਾਰੀਏ ਜਹਾਨ ਸਾਰੇ ਦੀ, ਏ ਜਗਤ ਸਾਰੇ ਦੀ, ਲੀਲਾ ਹੈ ਨਰਾਲੀ ਕਾਲੂ ਦੇ ਦੁਲਾਰੇ ਦੀ, ਕਾਲੂ ਦੇ ਦੁਲਾਰੇ ਦੀ।
ਵੇਖ ਲੈਂਦਾ ਜਿਹੜਾ ਉਹਨਾਂ ਦੇ ਸਰੂਪ ਨੂੰ, ਉਹਨਾਂ ਦੇ ਸਰੂਪ ਨੂੰ, ਕਾਰਨ ਸਲਾਮਾ ਹੁਸਨਾ ਦੇ ਭੂਪ ਨੂੰ, ਹੁਸਨਾ ਦੇ ਭੂਪ ਨੂੰ।
ਕਹਿੰਦੇ ਸ਼ਾਂਤੀ ਦੇ ਸੋਮੇ ਖੁਸ਼ੀ ਦੇ ਭੰਡਾਰੇ ਦੀ, ਖੁਸ਼ੀ ਦੇ ਭੰਡਾਰੇ ਦੀ, ਲੀਲਾ ਹੈ ਨਰਾਲੀ ਕਾਲੂ ਦੇ ਦੁਲਾਰੇ ਦੀ, ਕਾਲੂ ਦੇ ਦੁਲਾਰੇ ਦੀ।
ਓ ਹੋ ਗਿਆ ਹੈ ਉਹਦੇ ਭਾਗ ਤਲਵੰਡੀ ਦਾ, ਭਾਗ ਤਲਵੰਡੀ ਦਾ, ਆ ਗਿਆ ਪੈਗੰਬਰ ਨਜ਼ਰ ਠੰਡੀ ਦਾ, ਹੈ ਨਜ਼ਰ ਠੰਡੀ ਦਾ।
ਓ ਲੱਗ ਜੂ ਖਬਰ ਅਵਤਾਰ ਧਾਰੇ ਦੀ, ਅਵਤਾਰ ਧਾਰੇ ਦੀ, ਲੀਲਾ ਹੈ ਨਰਾਲੀ ਕਾਲੂ ਦੇ ਦੁਲਾਰੇ ਦੀ, ਕਾਲੂ ਦੇ ਦੁਲਾਰੇ ਦੀ।
ਓ ਦਰਬਾਰ ਸਿੰਘਾ ਓ ਦਿਲਾਂ ਦਾ ਦਰਦੀ ਹੈ, ਦਿਲਾਂ ਦਾ ਦਰਦੀ, ਤਾਂ ਹੀ ਸਾਰੀ ਦੁਨੀਆ ਪ੍ਰੇਮ ਕਰਦੀ ਹੈ, ਪ੍ਰੇਮ ਕਰਦੀ।
ਦੇ ਭੂਮੀ ਨੂੰ ਸੀ ਲੋੜ ਗੁਰੂ ਦੇ ਸਹਾਰੇ ਦੀ, ਗੁਰੂ ਦੇ ਸਹਾਰੇ ਦੀ, ਲੀਲਾ ਹੈ ਨਰਾਲੀ ਕਾਲੂ ਦੇ ਦੁਲਾਰੇ ਦੀ, ਕਾਲੂ ਦੇ ਦੁਲਾਰੇ ਦੀ।
ਹਾਂ, ਦਰਬਾਰ ਸਿੰਘਾ ਉਹ ਦਿਲਾਂ ਦਾ ਦਰਦੀ, ਤਾਂ ਹੀ ਸਾਰੀ ਦੁਨੀਆ ਪ੍ਰੇਮ ਕਰਦੀ। ਸਤਿਗੁਰੂ ਪਾਤਸ਼ਾਹ ਨੇ ਜੋ ਰਾਏ ਭੋਏ ਦੀ ਤਲਵੰਡੀ ਅਵਤਾਰ ਧਾਰਿਆ, ਜੋ ਨਿਰਾਲੇ ਕੌਤਕ ਬਚਪਨ ਵਿੱਚ ਕੀਤੇ, ਜਿਨ੍ਹਾਂ ਨੇ ਦਰਸ਼ਨ ਕਰਕੇ ਸਤਿਗੁਰਾਂ ਦੇ ਉਹ ਵਡਭਾਗੇ ਬਣੇ। ਕੋਈ ਗਿਣਤੀ ਨਹੀਂ ਰਹਿਮਤ ਦੀਆਂ ਨਜ਼ਰਾਂ ਪਾ ਕੇ ਕਿੰਨਿਆਂ ਨੂੰ ਤਾਰਿਆ। ਭਾਵਨਾ ਸ਼ਰਧਾ ਵਾਲੇ, ਵਿਸ਼ਵਾਸ ਵਾਲੇ ਅੱਜ ਵੀ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਤਰ ਰਹੇ ਨੇ ਤੇ ਤਰਦੇ ਹੀ ਰਹਿਣਗੇ। ਸੋ ਬਹੁਤ ਬਹੁਤ ਧੰਨਵਾਦ ਹੈ। ਸ਼੍ਰੀਮਾਨ ਸੰਤ ਜਗਜੀਤ ਸਿੰਘ ਜੀ ਲੋਪੋ ਵਾਲੇ ਮਹਾਂਪੁਰਖਾਂ ਪਾਸੋਂ ਕਲਿਆਣਕਾਰੀ ਪ੍ਰਵਚਨ ਸਰਵਣ ਕਰਾਂਗੇ ਔਰ ਸਵਾਮੀ ਜੀ ਵੱਲੋਂ ਆਪਣੇ ਜਥੇ ਨੂੰ ਅਸ਼ੀਰਵਾਦ ਬਖਸ਼ਿਸ਼ ਕੀਤਾ ਗਿਆ। ਇਸ ਘੜੀ ਨੂੰ ਕਰੋੜਾਂ ਵਾਰ ਨਮਸਕਾਰ, ਸਾਰੀ ਗੁਰਸੰਗਤ ਦਾ ਧੰਨਵਾਦ। ਆਓ ਹੋਈਆਂ ਭੁੱਲਾਂ ਦੀ ਖਿਮਾ, ਪ੍ਰੇਮ ਸਹਿਤ ਗੁਰੂ ਫਤਿਹ ਦੀ ਪਾਓ ਸਾਂਝ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।